ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਪੰਜਾਬ 'ਚ ਫਿਰ ਤੋਂ Blackout ਹੋ ਰਿਹਾ ਹੈ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਦੁਬਾਰਾ ਤੋਂ Blackout ਹੋ ਚੁੱਕਾ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਦੁਬਾਰਾ ਤੋਂ ਜਿਹੜਾ ਹੈ Blackout ਕਰ ਦਿੱਤਾ ਗਿਆ ਹੈ। Gurdaspur, Ferozepur, Hoshiarpur, Pathankot, ਇਹਨਾਂ ਸ਼ਹਿਰਾਂ ਦੇ ਵਿੱਚ ਤੇ ਮੁਕਤਸਰ ਦੇ ਵਿੱਚ ਜਿਹੜਾ ਹੈ ਕਿ ਬਹੁਤ ਹੀ ਜਲਦੀ ਜਲਦੀ ਤੁਰੰਤ ਜਿਹੜਾ ਹੈ Blackout ਕਰ ਦਿੱਤਾ ਗਿਆ ਹੈ। ਜੀ ਹਾਂ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ। ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਲਗਾਤਾਰ ਜਿਹੜੀ ਗੱਲ ਚੱਲ ਰਹੀ ਸੀਗੀ ਕਿ ਦੁਬਾਰਾ ਤੋਂ ਜਿਹੜੀ ਹੈ ਕਿ ਹੋ, ਹੋ ਚੁੱਕੀ ਹੈ ਕਿ ਜੰਗ ਖਤਮ ਹੋ ਗਈ ਹੈ, ਪਰ ਇਸ ਵਿਚਾਲੇ ਫਿਰ ਦੁਬਾਰਾ ਤੋਂ ਹੈ ਕਿ Blackout ਹੋ ਗਏ ਨੇ, Blackout ਹੋ ਚੁੱਕਾ ਹੈ ਇੱਕ ਵਾਰ ਫਿਰ ਤੋਂ ਵੱਖ-ਵੱਖ ਸ਼ਹਿਰਾਂ ਦੇ। ਸਾਡੇ ਨਾਲ ਸੁਨੀਲ ਜੁੜ ਚੁੱਕੇ ਨੇ। ਜੀ ਸੁਨੀਲ ਜੀ, ਕੀ ਜਾਣਕਾਰੀ ਹੈ ਸਾਰੀ, ਕਿਉਂ Blackout ਹੋ ਗਿਆ hoshiarpur?
ਬਿਲਕੁਲ ਜੀ ਬਿਲਕੁਲ, ਇਹ ਜਿਹੜਾ Blackout ਹੋ ਗਿਆ ਕਿਉਂਕਿ ਪਹਿਲਾਂ ਜ਼ਿਲ੍ਹਾ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਕਿਸੇ ਤਰ੍ਹਾਂ ਦਾ ਵੀ Blackout ਦਾ ਜਿਹੜਾ ਆਰਡਰ ਜਾਂ ਆਦੇਸ਼ ਨਹੀਂ ਦਿੱਤੇ ਗਏ ਸੀ। ਅਚਾਨਕ ਜਿਹੜਾ ਹੈ ਸਾਨੂੰ ਅੱਜ, ਕਿਉਂਕਿ ਕੱਲ ਵੀ ਕਿਸੇ ਤਰ੍ਹਾਂ ਦਾ ਸਾਨੂੰ ਡਰੋਨ ਲੱਗਿਆ ਸੀ ਔਰ ਉਹਦੀ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ, ਉਸੇ ਤਰ੍ਹਾਂ ਨਾਲ ਅੱਜ ਫਿਰ ਜਦੋਂ ਇਹ ਡਰੋਨ ਇੱਕ ਗੱਲਬਾਤ ਕਰਦੇ ਹੋਏ ਇੱਕ ਸਾਨੂੰ ਧਮਾਕੇ ਦੀ ਆਵਾਜ਼ ਹੋਰ ਸੁਣਾਈ ਦਿੱਤੀ ਹੈ, ਉਸੇ ਜਗ੍ਹਾ ਤੋਂ ਡਰੋਨ ਜਿਹੜਾ ਹੈ ਇਹ ਲੰਘ ਰਿਹਾ ਸੀ, ਤਾਂ ਅਸੀਂ ਉਹਦੀ ਵੀਡੀਓਗ੍ਰਾਫੀ ਕਰਕੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਭੇਜੀ ਹੈ।
ਹੂੰ
ਡਿਪਟੀ ਕਮਿਸ਼ਨਰ ਉਹਨਾਂ ਨੇ ਇਹਨੂੰ ਵੈਰੀਫਾਈ ਕੀਤਾ। ਵੈਰੀਫਾਈ ਕਰਨ ਤੋਂ ਬਾਅਦ
ਸੁਨੀਲ ਜੀ, ਸੁਨੀਲ ਜੀ ਰੋਕਣਾ ਚਾਹੂੰਗਾ ਕਿ ਤੁਸੀਂ ਹੁਣੇ ਕਿਹਾ ਧਮਾਕੇ ਦੀ ਆਵਾਜ਼ ਆ ਰਹੀ, ਕੀ ਹੁਣੇ ਦੁਬਾਰਾ ਧਮਾਕਾ ਹੋਇਆ ਕਿ ਪੁਰਾਣੀ ਗੱਲ ਦੱਸ ਰਹੇ ਹੋ?
ਨਹੀਂ ਨਹੀਂ, ਹੁਣ ਹੁਣ ਆਪਾਂ ਜਿਹੜੀ ਗੱਲਬਾਤ ਸਾਡੀ ਚੱਲ ਰਹੀ ਹੈ, ਇਸੇ ਦੌਰਾਨ ਹੀ ਵਿੱਚ ਇੱਕ ਧਮਾਕੇ ਦੀ ਆਵਾਜ਼ ਸਾਨੂੰ ਸੁਣਾਈ ਦਿੱਤੀ ਹੈ। ਇਹ ਅਸੀਂ ਹੁਣ ਇਹ ਜਾਂਚ ਪੜਤਾਲ ਕਰਦੇ ਹਾਂ ਵੀ ਇਹ ਕਿਹੜੀ ਜਗ੍ਹਾ, ਪਰ ਸੁਣਾਈ ਦਿੱਤੀ ਹੈ ਕਿਤੇ ਨਾ ਕਿਤੇ, ਕਿਉਂਕਿ ਇਸੇ ਤਰ੍ਹਾਂ ਦੇ ਨਾਲ ਕੱਲ ਵੀ ਜਿਹੜੀ ਇਹ ਡਰੋਨ ਦੀ ਵੀਡੀਓ ਸਾਡੇ ਵੱਲੋਂ ਭੇਜੀ ਗਈ ਸੀਗੀ ਜ਼ਿਲ੍ਹਾ ਪ੍ਰਸ਼ਾਸਨ ਨੂੰ। ਉਸ ਤੋਂ ਬਾਅਦ ਮੁਕੇਰੀਆਂ ਦੇ ਵਿੱਚ ਉੱਚੀ ਬੱਸੀ ਦੇ ਵਿੱਚ ਕਾਫੀ ਮਤਲਬ ਧਮਾਕੇ ਹੋਏ ਸੀ ਔਰ ਡਰੋਨ ਜਿਹੜੇ ਆ ਭਾਰਤੀ ਆਰਮੀ ਨੇ ਸਿੱਟੇ ਸੀ, ਕਿਉਂਕਿ ਉੱਥੇ ਉੱਚੀ ਬੱਸੀ ਜਿਹੜੀ ਹੈ ਆਰਮੀ ਦਾ ਕੈਂਪ ਹੈ।
ਜੀ
ਇਸੇ ਤਰ੍ਹਾਂ ਦੇ ਨਾਲ ਉਸੇ ਜਗ੍ਹਾ ਤੇ ਸੇਮ ਅੱਜ ਫਿਰ ਇੱਕ ਦੋ ਡਰੋਨ ਜਿਹੜੇ ਦੇਖੇ ਗਏ ਆ, ਜਿਹਦੇ ਵਿੱਚੋਂ ਇੱਕ ਵੀਡੀਓਗ੍ਰਾਫੀ ਜਿਹੜੀ ਉਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਦਿੱਤੀ ਗਈ।
ਜੀ
ਉਸ ਤੋਂ ਬਾਅਦ ਪੂਰਾ ਜ਼ਿਲ੍ਹੇ ਦੇ ਵਿੱਚ ਆਪਾਂ Blackout ਕਰ ਦਿੱਤਾ ਗਿਆ ਹੈ।
ਤੇ ਹੁਣ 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 ਧਮਾਕਾ ਹੋਇਆ ਹੈ, ਹੁਣ ਧਮਾਕਾ ਹੋਇਆ ਹੈ?
ਬਿਲਕੁਲ ਆਵਾਜ਼ ਸੁਣਾਈ ਦਿੱਤੀ ਗਈ ਹੈ, ਲੇਕਿਨ ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਕਿਹੜੀ ਜਗ੍ਹਾ ਤੇ ਹੋਈ ਹੈ, ਕੁਝ ਆਵਾਜ਼ ਸੁਣਾਈ ਦਿੱਤੀ ਹੈ।
ਜੀ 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 ਬਿਲਕੁਲ ਬਿਲਕੁਲ। ਸੋ ਸ਼ੁਕਰੀਆ ਸੁਨੀਲ ਜੀ।
ਇਹ ਦੇਖੀਏ,
ਸੋ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਜਿਹੜਾ ਹੈ ਕਿ ਕਹਿ ਲਓ ਕਿ ਤੁਸੀਂ Blackout ਹੋਣੇ ਹੋਏ ਸ਼ੁਰੂ ਹੋ ਚੁੱਕੇ ਨੇ। ਤੁਹਾਨੂੰ ਅਸੀਂ ਵੀਡੀਓ ਵੀ ਦਿਖਾ ਰਹੇ ਹਾਂ, ਵੀਡੀਓ ਕਹਿ ਲਓ hoshiarpur ਦੀ ਵੀਡੀਓ ਦੱਸੀ ਜਾ ਰਹੀ ਹੈ, hoshiarpur ਦੀ ਵੀਡੀਓ ਹੈ।
ਇਹ ਦੇਖੋ ਵੀ ਸੀਜ਼ ਫਾਇਰ ਹੋ ਗਿਆ, ਯਾਨੀ ਕਿ ਇੱਕ ਦੂਸਰੇ ਤੇ ਹਮਲਾ
ਤੇ ਹੁਣ gurdaspur ਚੱਲਦੇ ਹਾਂ, gurdaspur ਬਾਰੇ ਪਤਾ ਕਰਦੇ ਹਾਂ gurdaspur ਦੇ ਵਿੱਚ ਕੀ ਮਾਹੌਲ ਹੈ। ਤੇ ਲਗਾਤਾਰ ਜਿਹੜੇ ਸ਼ਹਿਰ ਨੇ ਇੱਕ ਵਾਰ ਫਿਰ ਤੋਂ ਜਿਹੜੇ Blackout ਕਰ ਦਿੱਤੇ।
ਨਹੀਂ ਕਰਨਾ, ਨਾ ਪਾਕਿਸਤਾਨ ਨੇ ਤੇ ਨਾ ਹੀ ਹਿੰਦੁਸਤਾਨ ਨੇ।
ਜੀ ਬਿਸ਼ੰਬਰ ਜੀ, gurdaspur ਦੇ ਕੀ ਮਾਹੌਲ ਹੈ ਤੇ ਕੀ ਹੋਇਆ ਜਿਹੜਾ Blackout ਹੋ ਗਿਆ?
ਪਰ ਆਹ ਹਜੇ ਤੱਕ ਜਿਹੜਾ ਉੱਪਰ ਜਿੱਦਾਂ ਰਾਤ ਦੇ ਵੇਲੇ ਪਹਿਲਾਂ ਹਮਲਾ ਕੀਤਾ ਸੀ ਪਾਕਿਸਤਾਨੀ ਡਰੋਨ ਜਾਂ ਮਿਜ਼ਾਈਲਾਂ ਨੇ, ਉਸੇ ਤਰ੍ਹਾਂ ਦੀਆਂ ਚੀਜ਼ਾਂ ਹਜੇ ਤੱਕ ਵੀ ਜਿਹੜੀਆਂ ਇਹ ਚੱਲ ਰਹੀਆਂ ਨੇ।
ਇਸੇ ਨਾਲ ਇਸ ਬਾਰੇ ਕੋਈ ਨਹੀਂ, gurdaspur ਫਿਲਹਾਲ Blackout ਫਿਰ ਦੁਬਾਰਾ ਸ਼ੁਰੂ ਹੋਇਆ, ਕਿਉਂਕਿ ਪਹਿਲਾਂ ਪ੍ਰਸ਼ਾਸਨ ਵੱਲੋਂ ਇਹ ਕਹਿਤਾ ਸੀ ਕਿ gurdaspur Blackout ਨਹੀਂ ਹੋਏਗਾ, ਲੇਕਿਨ ਥੋੜੀ ਦੇਰ ਉਹਨਾਂ ਹੀ ਕਰੀਬ ਨੌ ਵਜੇ ਤੋਂ ਪੰਜ ਮਿੰਟ ਪਹਿਲਾਂ ਜਿਹੜੀ ਲਾਈਟ ਬੰਦ ਹੋ ਗਈ ਹੈ gurdaspur ਪਠਾਨਕੋਟ 'ਚ, ਔਰ Blackout ਫਿਰ ਸ਼ੁਰੂ ਹੋਇਆ, ਕਿਉਂਕਿ ਜੋ ਆਵਾਜਾਈ ਜੰਮੂ ਸਾਈਡ ਤੇ ਫਿਰ
ਦੇਖੋ, ਇਹ ਮੈਂ ਤੁਹਾਨੂੰ hoshiarpur ਦੀ ਕੋਈ ਸੀਜ਼ਫਾਇਰ ਦੀ ਉਲੰਘਣਾ ਕੀਤੀ ਜਾ ਰਹੀ ਹੈ, ਇਸ ਕਰਕੇ ਇਹ Blackout ਲਾਗੂ ਕਰਤਾ ਗਿਆ।
ਤਸਵੀਰ ਦਿਖਾ ਰਿਹਾ hoshiarpur ਤੋਂ। ਇਹ ਬਿਲਕੁਲ ਯਾਨੀ ਅਸੀਂ ਕਹਿ ਸਕਦੇ ਹਾਂ, ਆਹ ਦੇਖੋ hoshiarpur hoshiarpur ਦਾ ਅਸੀਂ ਇਹ ਆਪਣੀ ਛੱਤ ਯਾਨੀ ਘਰ ਦੇ ਉੱਪਰੋਂ ਜਿਹੜਾ ਇਹ hoshiarpur ਦੇ ਬੱਸ ਸਟੈਂਡ
ਔਰ ਫਿਲਹਾਲ ਜਿਹੜੀ ਲਾਈਟ ਪੂਰੀ ਤਰ੍ਹਾਂ gurdaspur ਜ਼ਿਲ੍ਹੇ 'ਚ ਬੰਦ ਆ ਔਰ ਲੋਕਾਂ ਨੂੰ ਅੰਧੇਰੇ ਦਾ ਸਾਹਮਣਾ ਤੇ ਲੋਕੀ ਲਾਈਟਾਂ ਵਗੈਰਾ ਬੰਦ ਕਰਕੇ ਆਪਣੇ ਆਪਣੇ ਘਰਾਂ 'ਚ ਵੜ ਗਏ ਨੇ ਔਰ ਲਾਈਟ ਜਿਹੜੀ ਆ ਸੀਜ਼ਫਾਇਰ ਦੀ ਮਤਲਬ ਸ਼ੁਰੂ gurdaspur 'ਚ।
ਜੀ ਜੀ ਬਿਸ਼ੰਬਰ ਜੀ, ਜਿਵੇਂ ਗੱਲ ਸਾਹਮਣੇ ਆਈ ਹੈ ਕਿ hoshiarpur ਦੇ ਵੀ ਵਿੱਚ ਵੀ ਕੁਝ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ, ਹਾਲਾਂਕਿ ਉਹ ਪੁਸ਼ਟੀ ਨਹੀਂ ਹੋ ਪਾਈ ਕਿਹੜੇ ਧਮਾਕੇ ਦੀ ਆਵਾਜ਼ ਸੀ।
ਤੇ ਮਤਲਬ ਅਸੀਂ ਦੇਖਿਆ ਇੱਕ ਮਤਲਬ ਘਰ ਦੇ ਵਿੱਚ ਜਿੱਦਾਂ ਘਰੇਲੂ ਬੈਠੇ ਹੁੰਦੇ ਆ, ਉਸ ਹਿਸਾਬ ਦੇ ਨਾਲ।
ਏਦਾਂ ਦੀ ਕੋਈ ਆਵਾਜ਼ gurdaspur 'ਚ ਸੁਣਾਈ ਦਿੱਤੀ ਹੈ?
ਆਹ ਦੇਖੋ ਜੀ, ਇੱਧਰੋਂ ਦੀ ਇਹ ਇੱਧਰ ਪਹੁੰਚ ਗਿਆ ਸਾਰਾ ਕਿਆ।
ਜੀ ਜੀ ਬਿਲਕੁਲ, gurdaspur ਦੇ ਵਿੱਚ ਇਸ ਤਰ੍ਹਾਂ ਦੀ ਕੋਈ ਆਵਾਜ਼ ਨਾ ਸੁਣਾਈ ਨਹੀਂ ਦਿੱਤੀ, ਨਾ ਫਿਲਹਾਲ ਇਦਾਂ ਦੀ ਆਵਾਜ਼ ਸੁਣਾਈ ਦੇ ਰਹੀ ਆ। ਜੇ ਆਏਗੀ ਤਾਂ ਤੁਹਾਨੂੰ ਜ਼ਿਆਦਾ ਜਾਣਕਾਰੀ ਦੇ ਦੇਵਾਂਗੇ।
ਠੀਕ ਹੈ, ਠੀਕ ਹੈ ਬਿਸ਼ੰਬਰ ਜੀ, ਸਾਰੀ ਜਾਣਕਾਰੀ ਦੇਣ ਲਈ ਸ਼ੁਕਰੀਆ ਤੇ ਲਗਾਤਾਰ ਆਪਣੇ ਅਪਡੇਟ ਭੇਜਦੇ ਰਹੋ। ਸੋ ਤੁਸੀਂ ਸੁਣਿਆ gurdaspur ਵੀ ਪੂਰੀ ਤਰ੍ਹਾਂ Blackout ਕਰ ਦਿੱਤਾ ਗਿਆ ਹੈ। ਹੁਣ ਸਭ ਤੋਂ ਜਿਹੜਾ ਸੈਂਸਿਟਿਵ ਏਰੀਆ ਪਠਾਨਕੋਟ, ਉੱਥੇ ਚੱਲਦੇ ਹਾਂ। ਪਠਾਨਕੋਟ ਦੇ ਸਾਡੇ ਸਹਿਯੋਗੀ ਸਾਡੇ ਪੱਤਰਕਾਰ ਪਵਨ ਦੇ ਨਾਲ ਗੱਲ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪਵਨ, ਕੀ ਕੁਝ ਜਾਣਕਾਰੀ ਆ ਰਹੀ ਹੈ ਸਾਹਮਣੇ, ਕਿਉਂ ਇਹ ਚੀਜ਼ਾਂ ਹੋ ਰਹੀਆਂ ਨੇ? ਤੇ ਇੱਕ ਵਾਰ ਤੋਂ ਫਿਰ ਇਹ ਸਾਹਮਣੇ ਆ ਰਿਹਾ ਕਿ ਜੰਮੂ ਕਸ਼ਮੀਰ ਦੇ ਵਿੱਚ ਦੁਬਾਰਾ ਤੋਂ ਜਿਹੜਾ ਹੈ ਕਿ ਪਾਕਿਸਤਾਨ ਵੱਲੋਂ ਜਿਹੜੀ ਫਾਇਰਿੰਗ ਕਰ ਦਿੱਤੀ ਗਈ ਹੈ। ਜੀ ਪਵਨ, ਪਠਾਨਕੋਟ ਦੇ ਕੀ ਹਾਲਾਤ ਨੇ, ਕੀ ਦੁਬਾਰਾ ਤੋਂ Blackout ਹੋ ਗਿਆ?
ਪਠਾਨਕੋਟ ਦੀ ਗੱਲ ਕਰੀਏ, ਥੋੜੀ ਦੇਰ ਪਹਿਲੇ ਹੀ ਏਅਰਬੇਸ ਤੇ ਇੱਕ ਸਾਇਰਨ ਵੀ ਸੁਣਾਈ ਦਿੱਤਾ ਗਿਆ ਹੈ ਔਰ ਇਸ ਵੇਲੇ ਪਠਾਨਕੋਟ 'ਚ ਪੂਰਾ Blackout ਕਰ ਦਿੱਤਾ ਗਿਆ ਹੈ।
ਜੀ
ਫਿਰ ਵੀ ਅਜੇ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ, ਲੇਕਿਨ ਜੋ ਪਠਾਨਕੋਟ ਦੀ ਲਾਈਟਾਂ, ਸਟਰੀਟ ਲਾਈਟਸ ਟੋਟਲੀ ਬੰਦ ਕਰ ਦਿੱਤੀ ਗਈ ਹੈ ਔਰ ਲੋਕਾਂ ਨੂੰ ਹਿਦਾਇਤ ਹੈ ਕਿ ਘਰਾਂ ਦੇ ਅੰਦਰ ਹੀ ਰਹਿਣ।
ਜੀ ਤੇ ਕੋਈ ਇਸ ਤਰ੍ਹਾਂ ਦੀ ਕੋਈ ਜਿਵੇਂ ਗੱਲ ਕੀਤੀ ਜਾ ਰਹੀ ਸੀ ਕਿ hoshiarpur ਦੀ, hoshiarpur ਦੇ ਵਿੱਚ ਦੱਸ ਰਹੇ ਸੀਗੇ ਸਾਡੇ ਪੱਤਰਕਾਰ ਕਿ ਸ਼ਾਇਦ ਉੱਥੇ ਕੋਈ ਬੰਬ ਧਮਾਕੇ ਦੀ ਆਵਾਜ਼ ਸੁਣੀ, ਹਾਲਾਂਕਿ ਪੁਸ਼ਟੀ ਨਹੀਂ ਹੋਈ, ਕਿ ਤੁਹਾਨੂੰ ਕੋਈ ਏਅਰਬੇਸ ਦੇ ਕੋਲ ਇਸ ਤਰ੍ਹਾਂ ਦੀ ਕੋਈ ਮੂਵਮੈਂਟ ਦਿਖਾਈ ਦਿੱਤੀ ਹੈ?
ਨਹੀਂ ਨਹੀਂ, ਪਠਾਨਕੋਟ ਦੀ ਗੱਲ ਕਰੀਏ, ਫਿਲਹਾਲ ਪਠਾਨਕੋਟ ਇਸ ਤਰ੍ਹਾਂ ਕੋਈ ਗੱਲ ਨਹੀਂ ਹੈ। ਹੋ ਸਕਦਾ ਹੈ ਇਹਤਿਆਤਨ ਤੌਰ ਤੇ ਲਾਈਟ ਬੰਦ ਕੀਤੀ ਹੋਵੇ, ਲੇਕਿਨ ਪਠਾਨਕੋਟ ਇਸ ਵੇਲੇ ਕੋਈ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਰਿਹਾ, ਨਾ ਹੀ ਇਸ ਗੱਲ ਹੋਈ ਕੋਈ।
ਠੀਕ ਹੈ, ਸ਼ੁਕਰੀਆ, ਸ਼ੁਕਰੀਆ ਪਵਨ ਸਾਰੀ ਜਾਣਕਾਰੀ ਲਈ। ਸੋ ਲਗਾਤਾਰ ਤੁਹਾਨੂੰ ਹਰ ਹਰ ਸ਼ਹਿਰ ਦੀ ਅਪਡੇਟ ਦੇ ਰਹੇ ਹਾਂ ਤੇ ਇੱਕ ਵਾਰ ਫਿਰ ਤੋਂ ਜਿਹੜੇ ਨੇ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਹੈ ਦਹਿਸ਼ਤ ਵਾਲਾ ਬਣ ਚੁੱਕਾ ਹੈ, ਕਿਉਂਕਿ ਇੱਕੋ ਦਮ ਹਾਲੇ ਕੁਝ ਸਮਾਂ ਪਹਿਲਾਂ ਹੀ ਜਿਹੜਾ ਕਿ ਸੀਜ਼ਫਾਇਰ ਦਾ ਐਲਾਨ ਹੋਇਆ ਸੀ। ferozpur ਤੋਂ ਸਾਡੇ ਅਕਸ਼ੇ ਜੁੜ ਚੁੱਕੇ ਨੇ। ਅਕਸ਼ੇ, ਕੀ ਮਾਹੌਲ ਹੈ, ਕੀ ਕੁਝ ਜਾਣਕਾਰੀ ਹੈ? ਜੀ ਅਕਸ਼ੇ, ਸੁਣ ਪਾ ਰਹੇ ਹੋ?
ਅਹ ਬਿਲਕੁਲ ਪ੍ਰਿੰਸ, ਜੇ ਗੱਲ ਕੀਤੀ ਜਾਵੇ ਤਾਂ ਇੱਕ ਵਾਰ ਫੇਰ ferozpur ਦੇ ਵਿੱਚ Blackout ਜਿਹੜਾ ਕਰ ਦਿੱਤਾ ਗਿਆ ਹੈਗਾ। ਤਾਂ ਅਹ, ਦੱਸਿਆ ਜਾ ਰਿਹਾ ਹੈਗਾ ਕਿ ਇਹਤਿਆਤ ਦੇ ਤੌਰ ਦੇ ਉੱਤੇ ਜਿਹੜਾ ਹੈ Blackout ਕੀਤਾ ਗਿਆ। ਹਾਲੇ ਸਾਇਰਨ ਜਿਹੜਾ ਵੱਜਣ ਦੀ ਕੋਈ ਵੀ ਆਵਾਜ਼ ਜਿਹੜੀ ਹੈ ਸੁਣਾਈ ਨਹੀਂ ਦਿੱਤੀ ਗਈ ਹੈਗੀ। ਤਾਂ ਇੱਕੋ ਦਮ ਜਿਹੜਾ ਹੈਗਾ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਸ਼ਾਮ ਨੂੰ ਆਰਡਰ ਵਾਪਸ ਲੈ ਲਿੱਤੇ ਗਏ ਸਨ ਕਿ ਅੱਜ ਜ਼ਿਲ੍ਹੇ ਦੇ ਵਿੱਚ ਕੋਈ ਵੀ ਜਿਹੜਾ Blackout ਜਾਂ ਅਹ, ਐਵੇਂ ਦੀ ਕੋਈ ਵੀ ਜਿਹੜੀ ਐਕਸਰਸਾਈਜ਼ ਨਹੀਂ ਕੀਤੀ ਜਾਏਗੀ ਹੈਗੀ। ਲੇਕਿਨ ਇੱਕੋ ਦਮ ਜਿਹੜਾ ਹੈਗਾ ਪੰਜ ਮਿੰਟ ਪਹਿਲਾਂ ਹੀ ਜਿਹੜੀ ਹੈ ਦੁਬਾਰਾ ਜਿਹੜੀ ਹੈ ਲਾਈਟ ਚਲੀ ਜਾਂਦੀ ਹੈਗੀ ਔਰ Blackout ਕਰ ਦਿੱਤਾ ਜਾਂਦਾ ਹੈਗਾ।
ਹੂੰ ਹੂੰ
ਤਾਂ ਦੂਜੇ ਪਾਸੇ ਹਾਲੇ ਹੂਟਰ ਜਿਹੜਾ ਨਹੀਂ ਵੱਜਿਆ, ਲੋਕਾਂ ਦੇ ਵਿੱਚ ਇੱਕ ਵਾਰ ਫੇਰ ਜਿਹੜਾ ਹੈਗਾ ਥੋੜਾ ਜਿਹਾ ਦੁਬਾਰਾ ਸਮਝ ਅਹ ਲੋਕਾਂ ਨੂੰ ਨਹੀਂ ਆ ਪਾ ਰਹੀ ਕਿ ਕੀ ਜਿਹੜਾ ਹੈ ਹੋ ਰਿਹਾ ਹੈਗਾ। ਪ੍ਰਸ਼ਾਸਨ ਦੇ ਵੱਲੋਂ ਦੁਬਾਰਾ ਤੋਂ ਜਿਹੜਾ ਲੋਕਾਂ ਨੂੰ ਘਰਾਂ ਦੇ ਅੰਦਰ ਰਹਿਣ ਦੀ ਅਪੀਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਜੀ।
ਜੀ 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 ਸ਼ੁਕਰੀਆ ਸਾਰੀ ਜਾਣਕਾਰੀ ਦੇਣ ਦੇ ਲਈ ਤੇ ਲਗਾਤਾਰ ਆਪਣੇ ਅਪਡੇਟ ਦਿੰਦੇ ਰਹੋ। ਸੋ ਤੁਸੀਂ ਸੁਣਿਆ, ferozpur ਨੂੰ ਵੀ ਪੂਰੀ ਤਰ੍ਹਾਂ ਜਿਹੜਾ ਹੈ ਕਿ Blackout ਕਰ ਦਿੱਤਾ ਗਿਆ ਤੇ ਲਗਾਤਾਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਗੱਲ ਕਿ ਇਹ ਕਸ਼ਮੀਰ ਦੇ ਵਿੱਚ ਦੁਬਾਰਾ ਤੋਂ ਪਾਕਿਸਤਾਨ ਵਾਲੀ ਸਾਈਡ ਤੋਂ ਜਿਹੜੀ ਫਾਇਰਿੰਗ ਹੈ ਉਹ ਸ਼ੁਰੂ ਹੋ ਚੁੱਕੀ ਹੈ, ਦੁਬਾਰਾ ਤੋਂ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਤੇ ਇਸ ਦੇ ਉੱਤੇ ਹੀ ਜਿਹੜੇ ਤੁਹਾਨੂੰ ਮੈਂ ਦੱਸ ਦਵਾਂ ਕਿ ਲਗਾਤਾਰ ਜਿਹੜੇ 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 ਏਰੀਏ ਨੇ ਉਹਨਾਂ ਦੇ ਉੱਤੇ ਜਿਹੜੀ ਜਿਹੜੀ ਫਾਇਰਿੰਗ ਹੋਈ ਹੈ, ਤੁਹਾਨੂੰ ਦੱਸ ਦਈਏ ਏਰੀਏ ਕਿਹੜੇ ਨੇ: ਰਜੌਰੀ, ਅਖਨੂਰ, ਪਾਲਾਵਾਲਾ ਸੈਕਟਰ ਇਨ ਜੰਮੂ, ਉਸ ਤੋਂ ਬਾਅਦ ਆਰ ਐਸ ਪੁਰਾ, ਇਹ ਜਿਹੜੇ ਤਿੰਨ ਨੇ ਤੇ ਬਾਰਾਮੂਲਾ ਦੇ ਵਿੱਚ ਇੱਕ ਡਰੋਨ ਡਿਗਾ ਦਿੱਤਾ ਗਿਆ। ਮਤਲਬ ਕਿ ਦੁਬਾਰਾ ਤੋਂ ਜਿਹੜੀ ਹੈ ਪਾਕਿਸਤਾਨ ਵੱਲੋਂ ਜਿਹੜੀ ਜਿਹੜੀ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਫਾਇਰਿੰਗ ਕੀਤੀ ਜਾ ਰਹੀ ਹੈ, ਡਰੋਨ ਛੱਡੇ ਜਾ ਰਹੇ ਨੇ। ਇੱਕ ਵਾਰ ਫਿਰ ਤੋਂ ਜਿਹੜੀ ਹੈ ਜਿਹੜਾ ਮਾਹੌਲ ਹੈ ਉਹ ਲਗਾਤਾਰ ਕਿਤੇ ਨਾ ਕਿਤੇ ਦੁਬਾਰਾ ਤੋਂ ਟੈਂਸਡ ਬਣਦਾ ਜਾ ਰਿਹਾ ਹੈ ਤੇ ਜਿਸ ਕਾਰਨ ਪੂਰੇ ਪੰਜਾਬ ਦੇ ਵਿੱਚ ਜਿਹੜੇ ਨੇ Blackout ਕਰ ਦਿੱਤੇ ਗਏ ਨੇ, ਦੁਬਾਰਾ ਤੋਂ Blackout ਕਰ ਦਿੱਤੇ ਗਏ ਨੇ। ਤੇ ਲਗਾਤਾਰ ਅਸੀਂ ਤੁਹਾਨੂੰ ਹਰ ਸ਼ਹਿਰ ਦਾ ਹਾਲਾਤ ਦੱਸ ਰਹੇ ਹਾਂ, ਹਰ ਸ਼ਹਿਰ ਦੇ ਕੀ ਹਾਲਾਤ ਨੇ ਤੇ ਤੁਹਾਡੇ ਕੀ ਤੁਹਾਡੇ ਸ਼ਹਿਰਾਂ ਦੇ ਵਿੱਚ ਵੀ ਕੀ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਅਸੀਂ ਤੁਹਾਨੂੰ ਅਗਲੇ ਸ਼ਹਿਰ ਦਾ ਹਾਲਾਤ ਦੱਸਦੇ ਹਾਂ ਕੀ ਚੱਲ ਰਿਹਾ, ਕਿਉਂਕਿ ਹੁਣੇ ਕੁਝ ਦੇਰ ਪਹਿਲਾਂ ਹੀ ਜਿਹੜੀ ਗੱਲ ਹੈ ਕਿ ਸਾਹਮਣੇ ਆਈ ਸੀ ਕਿ ਰਾਜੀਨਾਮਾ ਹੋ ਗਿਆ ਜਾਂ ਫਿਰ ਕਹਿ ਲਓ ਕਿ ਸਾਰਿਆਂ ਦੀ ਸੁਲ੍ਹਾ ਹੋ ਚੁੱਕੀ ਹੈ ਕਿ ਕੋਈ ਵੀ ਕਿਸੇ ਤੇ ਹਮਲਾ ਨਹੀਂ ਕਰੇਗਾ, ਪਰ ਹੁਣ ਉਸ ਤੋਂ ਬਾਅਦ ਦੁਬਾਰਾ ਤੋਂ ਜਿਹੜੀ ਹੈ ਫਾਇਰਿੰਗ ਸ਼ੁਰੂ ਹੋ ਗਈ ਹੈ। ਤੇ barnala ਦੇ ਸਾਡੇ ਸਹਿਯੋਗੀ ਜੁੜ ਚੁੱਕੇ ਨੇ ਆਸ਼ੀਸ਼, ਉਹਨਾਂ ਨਾਲ ਗੱਲ ਕਰਦੇ ਹਾਂ। ਆਸ਼ੀਸ਼, ਕੀ ਮਾਹੌਲ ਹੈ ਸਾਰਾ barnala ਦੇ ਵਿੱਚ, ਕੀ Blackout ਹੋਇਆ, ਕੀ ਕੁਝ ਜਾਣਕਾਰੀ ਹੈ?
ਜੀ ਜੀ ਮੈਂ ਗੱਲ ਦੱਸਣਾ ਚਾਹੁੰਦਾ, barnala ਵਿੱਚ ਪਹਿਲਾਂ ਪ੍ਰਸ਼ਾਸਨ Blackout ਨੂੰ ਲੈ ਕੇ, ਪਰ ਹੁਣ ਦੁਬਾਰਾ ਇੱਕ ਵਾਰ ਇੱਕੋ ਸ਼ੁਰੂ ਹੋ ਗਿਆ ਸੀ ਜੋ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਜੋ ਲੈ ਕੇ ਕਿ Blackout ਨਹੀਂ ਹੋਊਗਾ, ਪਰ ਹੁਣ ਦੁਬਾਰਾ ਇੱਕ ਦੁਬਾਰਾ ਐਮਰਜੈਂਸੀ ਦੁਬਾਰਾ ਮੈਸੇਜ ਆ ਆ ਚੁੱਕੇ ਨੇ, Blackout ਹੋ ਚੁੱਕਿਆ, ਲਾਈਟਾਂ ਬੰਦ ਹੋ ਚੁੱਕੀਆਂ ਨੇ ਤੇ ਇਸ ਨੂੰ ਲੈ ਕੇ ਜ਼ਰੂਰ ਹਲਚਲ ਮਚ ਚੁੱਕੀ ਹੈ ਲੋਕਾਂ 'ਚ ਵੀ, ਪ੍ਰਸ਼ਾਸਨ ਚ ਵਿੱਚ ਵੀ।
ਜੀ
ਜੀ।
ਜੀ ਜੀ ਆਸ਼ੀਸ਼, ਕੋਈ ਡਰੋਨ ਦੀ ਐਕਟੀਵਿਟੀ ਜਾਂ ਕੋਈ ਧਮਾਕੇ ਦੀ ਆਵਾਜ਼ ਇਸ ਤਰ੍ਹਾਂ ਦੀ ਕੋਈ ਆਈ ਹੈ ਸਾਹਮਣੇ?
ਨਹੀਂ, ਹਜੇ ਤੱਕ ਕੋਈ ਹਜੇ ਧਮਾਕੇ ਦੀ ਕੋਈ ਆਵਾਜ਼ ਨਹੀਂ ਆਈ, ਪਰ ਇੱਕ ਜ਼ਰੂਰ ਇੱਕ ਚਿੰਤਾ ਦਾ ਕਾਰਨ ਬਣਿਆ ਹੈ ਕਿਉਂਕਿ ਲੋਕਾਂ 'ਚ ਰਾਹਤ ਦਾ ਇੱਕ ਸਾਹ ਲੱਤਾ ਸੀ ਕਿਉਂਕਿ ਸਮਝੌਤੇ ਲੈ ਕੇ, ਪਰ ਹੁਣ ਜ਼ਰੂਰ ਇੱਕ ਹਲਚਲ ਦੇਖਣ ਨੂੰ ਮਿਲ ਰਹੀ ਹੈ ਬਾਜ਼ਾਰਾਂ 'ਚ, ਸੜਕਾਂ ਤੇ ਆਵਾਜਾਈ ਨੂੰ ਲੈ ਕੇ। ਲੋਕਾਂ ਨੇ ਜਿਹੜੇ ਦੁਕਾਨਾਂ ਨਹੀਂ ਬੰਦ ਕੀਤੀਆਂ ਸੀ ਉਹ ਵੀ ਦੁਬਾਰਾ ਜਲਦੀ ਜਲਦੀ ਦੁਕਾਨਾਂ ਬੰਦ ਕਰ ਰਹੇ ਨੇ ਤੇ ਲੋਕੀ ਵੀ ਆਪਣੇ ਘਰਾਂ ਨੂੰ ਜਾ ਰਹੇ, ਲਾਈਟਾਂ ਬੰਦ ਹੋ ਚੁੱਕੀਆਂ ਤੇ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਆਪਦੇ ਜਿਹੜੇ ਘਰਾਂ 'ਚ ਜਿਹੜੇ ਕੈਮਰੇ ਨੇ, ਸੀਸੀਟੀਵੀ ਕੈਮਰੇ ਜਾਂ ਬਾਹਰਲੀ ਲਾਈਟਾਂ ਨੇ, ਉਹ ਬੰਦ ਕੀਤੀਆਂ ਜਾਣ।
ਜੀ ਜੀ ਸ਼ੁਕਰੀਆ ਆਸ਼ੀਸ਼ ਸਾਰੀ ਜਾਣਕਾਰੀ ਲਈ। ਸੋ ਲਗਾਤਾਰ ਅਸੀਂ ਤੁਹਾਨੂੰ ਹਰ ਅਪਡੇਟ ਦੇ ਰਹੇ ਹਾਂ ਕਿ ਸਾਰੇ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਉਹ ਕਹਿ ਸਕਦੇ ਹੋ ਕਿ Blackout ਹੋ ਚੁੱਕਾ ਹੈ। ਵੱਖ-ਵੱਖ ਜਗ੍ਹਾ ਤੋਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ ਵੀਡੀਓਜ਼। ਤੇ hoshiarpur ਦੇ ਵਿੱਚ ਜਿਹੜਾ ਕਹਿ ਲਓ ਕਿ ਥੋੜਾ ਮਾਹੌਲ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਕਿਉਂਕਿ hoshiarpur ਦੇ ਵਿੱਚ ਸਭ ਤੋਂ ਪਹਿਲਾਂ ਤਾਂ Blackout ਕੀਤਾ ਗਿਆ ਤੇ ਉਸ ਦੇ ਨਾਲ ਹੀ ਹੁਣ ਜਿਹੜਾ ਹੈ ਸਾਇਰਨ ਵੀ ਵੱਜਣੇ ਸ਼ੁਰੂ ਹੋ ਚੁੱਕੇ ਨੇ hoshiarpur ਦੇ ਵਿੱਚ। ਤੁਹਾਨੂੰ ਅਸੀਂ ਵੀਡੀਓ ਦਿਖਾ ਰਹੇ ਹਾਂ, ਤੁਸੀਂ ਵੀਡੀਓ ਦੇਖ ਸਕਦੇ ਹੈਗੇ ਹੋ ਜਿਹਦੇ ਵਿੱਚ ਸਾਇਰਨ ਵੱਜ ਰਹੇ ਨੇ।
ਸੋ ਅਲਾਰਮ ਵੱਜਣ ਤੋਂ ਬਾਅਦ ਸਾਰਿਆਂ ਨੇ ਹੀ ਲਾਈਟਾਂ ਜਿਹੜੀਆਂ ਬੰਦ ਕਰ ਲਈਆਂ ਹੈ।
ਸੋ ਇਹ ਵੀਡੀਓ ਤੁਸੀਂ ਸਕਰੀਨ ਤੇ ਜਿਹੜੀ ਚੱਲ ਰਹੀ ਹੈ, ਇਹ ਇਹ ਵੀਡੀਓ ਹੈ hoshiarpur ਦੀ, ਜਿੱਥੇ ਸਾਇਰਨ ਵੱਜ ਰਹੇ ਸੀਗੇ। ਸਾਇਰਨ ਵੱਜਣ ਤੋਂ ਬਾਅਦ ਸਾਰਿਆਂ ਵੱਲੋਂ ਜਿਹੜੀਆਂ ਲਾਈਟਾਂ ਆ ਉਹ ਬੰਦ ਕਰ ਦਿੱਤੀਆਂ ਗਈਆਂ। ਤੁਸੀਂ ਇਹ ਦੇਖਿਓ, ਪੂਰਾ ਘੁੱਪ ਹਨੇਰਾ ਜਿਹੜਾ ਹੈ, ਪੂਰਾ ਅੰਧੇਰਾ ਇੱਥੇ ਹੋ ਚੁੱਕਾ ਹੈ ਕਿ ਇੱਕ ਅੱਧੇ ਘਰ ਦੀ ਜਿਹੜੀ ਲਾਈਟ ਜਗ ਰਹੀ ਹੈ ਜਗ ਰਹੀ ਹੈ, ਬਾਕੀ ਸਾਰੀ ਜਗ੍ਹਾ ਤੇ ਜਿਹੜਾ ਹੈ ਉਸ ਹਰ ਜਗ੍ਹਾ ਤੇ ਅੰਧੇਰਾ ਹੋ ਚੁੱਕਾ ਹੈ। ਸੋ ਲਗਾਤਾਰ ਜਿਹੜੀ ਗੱਲ ਸਾਹਮਣੇ ਆ ਰਹੀ ਸੀ ਕਿ ਪਾਕਿਸਤਾਨ ਦੇ ਨਾਲ ਸਹਿਮਤੀ ਬਣ ਗਈ ਹੈ, ਕੋਈ ਆਕਰਮਣ ਨਹੀਂ ਕਰੇਗਾ, ਕੋਈ ਹਮਲਾ ਨਹੀਂ ਕਰੇਗਾ, ਪਰ ਉਸ ਤਰ੍ਹਾਂ ਦੀ ਬਿਲਕੁਲ ਇਹ ਗੱਲ ਨਹੀਂ ਸਾਹਮਣੇ ਆ ਰਹੀ। Blackout ਪਹਿਲਾਂ ਸਰਕਾਰ, ਪਹਿਲਾਂ ਪ੍ਰਸ਼ਾਸਨ ਵੱਲੋਂ ਵਾਪਸ ਲੈ ਲਏ ਗਏ ਕਿ Blackout ਨਹੀਂ ਹੋਵੇਗਾ ਤੇ ਸਾਰੇ ਆਪਣਾ ਆਪਣਾ ਸਭ ਕੁਝ ਜਿਹੜੇ ਪਹਿਲਾਂ ਆਰਡਰ ਸੀਗੇ ਉਹ ਵਾਪਸ ਲੈ ਲਿੱਤੇ ਗਏ ਸੀਗੇ, ਪਰ ਹੁਣ ਦੁਬਾਰਾ ਤੋਂ ਜਿਹੜੇ ਆ ਐਮਰਜੈਂਸੀ ਦੇ ਵਿੱਚ ਜਿਹੜੇ ਨੇ ਕਹਿ ਸਕਦੇ ਹੋ ਕਿ ਤੁਸੀਂ ਜਿਹੜੇ ਆਰਡਰ ਸੀਗੇ ਉਹ ਦੁਬਾਰਾ ਤੋਂ ਲਾਗੂ ਕਰ ਦਿੱਤੇ ਗਏ ਨੇ। ਪਰ ਹੁਣ ਦੇਖਣਾ ਹੋਵੇਗਾ ਕਿ ਹੁਣ ਕੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਸਰਕਾਰ ਇਸ ਦੇ ਉੱਤੇ ਕੀ ਜਵਾਬ ਦੇਵੇਗੀ, ਕਿਉਂਕਿ ਇੱਕ ਵਾਰ ਤਾਂ ਗੱਲ ਉਹੀ ਨਿਕਲ ਕੇ ਸਾਹਮਣੇ ਆ ਰਹੀ ਕਿ ਜਿਵੇਂ ਲੋਕ ਕਹਿ ਰਹੇ ਸੀਗੇ ਕਿ ਪਾਕਿਸਤਾਨ ਫਿਰ ਦੁਬਾਰਾ ਤੋਂ ਕਹਿ ਸਕਦੇ ਹੋ ਕਿ ਹਮਲਾ ਕਰ ਸਕਦਾ, ਉਸ ਦੇ ਉੱਤੇ ਵਿਸ਼ਵਾਸ ਨਹੀਂ ਹੈ, ਤੇ ਉਹੀ ਗੱਲ ਫਿਰ ਦੁਬਾਰਾ ਤੋਂ ਹੁੰਦੀ ਹੋਈ ਸੱਚ ਨਜ਼ਰ ਆ ਰਹੀ ਹੈ ਕਿ ਇਹ ਸਾਰੀ ਚੀਜ਼ ਦੁਬਾਰਾ ਤੋਂ ਸ਼ੁਰੂ ਹੋ ਗਈ ਹੈ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਤੇ ਸਰਕਾਰ ਵੱਲੋਂ ਜਿਹੜੇ ਵੱਖਰੇ ਵੱਖਰੇ ਜਿਹੜੇ ਨੇ ਕਹਿ ਲਓ ਕਿ ਤੁਸੀਂ ਕਹਿ ਲਓ ਜਿਹੜੀਆਂ ਗਾਈਡਲਾਈਨਸ ਦਿੱਤੀਆਂ ਗਈਆਂ ਸੀਗੀਆਂ, ਹੁਣ ਉਹਨਾਂ ਨੂੰ ਦੁਬਾਰਾ ਤੋਂ ਲਾਗੂ ਕਰਨ ਦੇ ਜਿਹੜੇ ਹੁਕਮ ਹੈ ਉਹ ਜਾਰੀ ਕਰ ਦਿੱਤੇ ਗਏ ਨੇ। ਤੁਹਾਨੂੰ ਅਸੀਂ ਦਿਖਾ ਦਿੰਨੇ ਆ ਉਹਦੀ ਵੀ ਗੱਲ ਤੇ ਕੀ ਕੁਝ ਹੋ ਰਿਹਾ ਹੁਣ ਇਹਦੇ ਵਿੱਚ ਸਾਹਮਣੇ ਆਊਗਾ ਕਿ ਸਰਕਾਰ ਹੁਣ ਕੀ ਫੈਸਲਾ ਲੈਂਦੀ ਹੈ। ਪੰਜਾਬ ਦੇ ਉੱਤੇ ਲਗਾਤਾਰ ਜਿਹੜੇ ਨੇ ਹਮਲੇ ਹੋ ਰਹੇ ਨੇ, ਡਰੋਨ ਐਕਟੀਵਿਟੀ ਹੋ ਰਹੀ ਹੈ, ਬੀਤੇ ਕੱਲ ਤੋਂ ਹੀ ਹੋ ਰਹੀ ਹੈ। ਅੱਜ ਵੀ ਜਿਹੜੇ hoshiarpur ਦੇ ਵਿੱਚ ਜਿਵੇਂ ਕੱਲ ਡਰੋਨ ਦੇਖੇ ਗਏ ਸੀਗੇ, ਅੱਜ ਵੀ ਉਸ ਤਰ੍ਹਾਂ ਦੇ ਦੇਖੇ ਗਏ, ਪਰ ਧਮਾਕੇ ਦੀ ਆਵਾਜ਼ ਵੀ ਜਿਵੇਂ ਸਾਡੇ ਪੱਤਰਕਾਰ ਨੇ ਦੱਸਿਆ, ਧਮਾਕੇ ਦੀ ਆਵਾਜ਼ ਵੀ ਉਸ ਤਰ੍ਹਾਂ ਦੀ ਸੁਣਨ ਨੂੰ ਮਿਲੀ ਹੈ, ਪਰ ਇਹ ਹਾਲੇ ਉਹਦੀ ਪੁਸ਼ਟੀ ਨਹੀਂ ਹੋ ਸਕੀ ਕਿ ਉਹ ਡਰੋਨ ਹੀ ਸੀ ਜਾਂ ਫਿਰ ਨਹੀਂ। ਸੋ ਅਗਲੀ ਅਪਡੇਟ ਲਈ ਤੁਸੀਂ ਜੁੜੇ ਰਹੋ Punjab Tak ਦੇ ਨਾਲ ਤੇ ਲਗਾਤਾਰ ਅਸੀਂ ਤੁਹਾਨੂੰ ਹਰ ਅਪਡੇਟ ਦੇ ਰਹੇ ਹਾਂ ਸਭ ਤੋਂ ਪਹਿਲਾਂ Punjab Tak ਤੇ।